ਗੁਰਦਾਸਪੁਰ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਕੈਂਪਸ 'ਚ ਚੱਲ ਰਹੇ ਮੇਲੇ ਦੌਰਾਨ ਕਿਸਾਨ ਜਥੇਬੰਦੀ ਪਗੜੀ ਸੰਭਾਲ ਜੱਟਾਂ ਨੇ ਮੇਲੇ ਦੇ ਮੰਚ ਤੇ ਆਪਣਾ ਕਬਜ਼ਾ ਕਰ ਲਿਆ। ਕਿਸਾਨਾਂ ਵੱਲੋਂ ਰੋਸ ਜਤਾਉਂਦੇ ਹੋਏ ਮੰਚ ਤੇ ਲੱਗੇ ਪੰਜਾਬ ਯੂਨੀਵਰਸਿਟੀ ਦੇ ਬੈਨਰਾਂ ਨੂੰ ਹਟਾ ਕੇ ਪਗੜੀ ਸੰਭਾਲ ਜੱਟਾ ਲਹਿਰ ਦੇ ਬੈਨਰ ਲਗਾ ਦਿੱਤੇ ਗਏ। ਕਿਸਾਨਾਂ ਦੇ ਇਸ ਰੁਖ ਨੂੰ ਦੇਖਦੇ ਹੋਏ ਮੇਲਾ ਪ੍ਰਬੰਧਕ ਸਟੇਜ ਛੱਡ ਕੇ ਭੱਜਦੇ ਨਜ਼ਰ ਆਏ। ਗੁੱਸੇ ਵਿੱਚ ਆਏ ਜਥੇਬੰਦੀ ਦੇ ਆਗੂਆਂ ਦਾ ਕਹਿਣਾ ਹੈ ਕਿ ਪਹਿਲਾਂ ਉਹਨਾਂ ਵੱਲੋਂ ਰੇਲ ਟਰੈਕ ਤੇ ਧਰਨਾ ਲਾਉਣ ਦਾ ਫੈਸਲਾ ਲਿਆ ਗਿਆ ਸੀ, ਪਰ ਸਰਕਾਰ ਦਾ ਉਹਨਾਂ ਪ੍ਰਤੀ ਰਵੱਈਆ ਦੇਖਦੇ ਹੋਏ ਉਹਨਾਂ ਇਹ ਫੈਸਲਾ ਲਿਆ ਕਿ ਸਾਰੇ ਕਿਸਾਨ ਮੇਲਿਆਂ ਤੇ ਕਬਜ਼ਾ ਕੀਤਾ ਜਾਵੇ ਅਤੇ ਆਪਣੇ ਹੱਕ ਲਈ ਆਵਾਜ਼ ਉਠਾਈ ਜਾਵੇ।
ਅੱਜ ਗੁਰਦਾਸਪੁਰ ਤੋਂ ਗੁਰਦਾਸਪੁਰ ਦਾ ਮੇਲਾ ਜਿਹੜਾ ਕਿਸਾਨਾਂ ਦਾ ਮੇਲਾ ਸੀ, ਉੱਥੇ ਝੂਠੇ ਲੀਡਰ ਤੇ ਝੂਠੇ ਅਫਸਰ ਆਣ ਕੇ ਬੋਲਦੇ ਸਨ। ਅੱਜ ਉਹਨਾਂ ਨੂੰ ਇੱਥੋਂ ਭਜਾਤਾ ਤੇ ਕਿਸਾਨਾਂ ਨੇ ਆਪਣੇ ਮੇਲੇ ਤੇ ਆਪ ਕਬਜ਼ਾ ਕੀਤਾ। ਤੇ ਇੱਥੇ ਇਹ ਮੇਲੇ ਦੇ ਵਿੱਚ ਝੂਠੀਆਂ ਜਿਹੜੀਆਂ ਆਪਣੇ ਜਾਅਲੀ ਦਵਾਈਆਂ ਦਿੱਤੀਆਂ ਜਾਂਦੀਆਂ ਸਨ, ਜਾਅਲੀ ਬੀਜ ਦਿੱਤੇ ਜਾਂਦੇ ਸਨ, ਕਿਸਾਨਾਂ ਨਾਲ ਖਿਲਵਾੜ ਕੀਤੀ ਜਾ ਰਹੀ ਹੈ। ਅੱਜ ਅਸੀਂ ਕਿਸਾਨਾਂ ਨੂੰ ਜਗਾਉਣ ਆਏ ਆ ਕਿ ਇੱਥੋਂ ਜੇ ਪੰਦਰਾਂ ਸੌ ਨੌਂ ਮਾਨਤਾ ਪ੍ਰਾਪਤ ਨਹੀਂ ਸੀ, ਜੇ ਗਿਆਰਾਂ ਇੱਕੀ ਮਾਨਤਾ ਪ੍ਰਾਪਤ ਨਹੀਂ ਸੀ, ਜੇ ਸ਼ਰਤੀਆਂ ਮਾਨਤਾ ਪ੍ਰਾਪਤ ਨਹੀਂ ਸੀ, ਤੇ ਫਿਰ ਕਿਸਾਨਾਂ ਨੂੰ ਇੱਥੋਂ ਦਿੱਤੀ ਕਿਉਂ? ਜੇ ਦਿੱਤੀ ਆ ਤੇ ਫਿਰ ਖਰੀਦ ਵਿੱਚ ਉਹਨਾਂ ਨਾਲ ਖਿਲਵਾੜ ਕਿਉਂ ਕੀਤੀ ਜਾ ਰਹੀ ਹੈ? ਇਹ ਇਹਨਾਂ ਨੇ ਮਾਲਵੇ ਦੇ ਵਿੱਚ ਇੱਕ ਜਾਅਲੀ ਦਵਾਈ ਦਿੱਤੀ ਸੀ ਚਿੱਟੇ ਮੱਛਰ ਵਾਲੀ, ਤੇ ਸਾਡੇ ਮਾਝੇ ਦੇ ਵਿੱਚ ਦੁਆਬੇ ਵਿੱਚ ਪੱਤਾ ਲਪੇਟ ਵਾਲੀ ਜਿਹੜੀ ਜਾਅਲੀ ਦਵਾਈ ਆ, ਇਹ ਸਰਕਾਰ ਨੇ ਦਿੱਤੀ। ਬੜਾ ਤਕੜਾ ਕਿਸਾਨਾਂ ਨਾਲ ਫਰਾਡ ਕੀਤਾ। ਮੈਂ ਤੁਹਾਡੀ ਮੀਡੀਆ ਅੱਗੇ ਬੇਨਤੀ ਕਰਾਂਗਾ ਕਿ ਤੁਸੀਂ ਪਿੰਡਾਂ ਵਿੱਚ ਜਾ ਕੇ ਜਾ ਕੇ ਵੇਖੋ ਕੀ ਹਾਲਾਤ ਹੈ। ਕਿਸਾਨ ਆਪਣਾ ਆਤਮ ਹੱਤਿਆ ਕਰ ਰਿਹਾ। ਸੇਖਵਾਂ ਪਿੰਡ ਦਾ ਕਿਸਾਨ ਆਤਮ ਹੱਤਿਆ ਕਰਕੇ ਮਰ ਗਿਆ। ਇਹੋ ਜਿਹੀ ਸਰਕਾਰ ਦਾ ਕੀ ਕਰਨਾ? ਜਿਹੜੀ ਸਰਕਾਰ ਕਿਸਾਨਾਂ ਦੀ ਧਰਤੀ ਸਮਝਾਉਂਦੀ ਕਹਿੰਦੀ ਆ, ਅੱਜ ਉਹ ਬਾਬੇ ਦੇ ਮਗਰ ਤੁਰੀ ਫਿਰਦੀ ਆ। ਉਹਨੂੰ ਬਾਬੇ ਦਾ ਹੇਤ ਤੇ ਜਾਗ ਪਿਆ, ਕਿਸਾਨਾਂ ਦੇ ਕਦੋਂ ਜਾਗੂਗਾ? ਇਸ ਕਰਕੇ ਅੱਜ ਕਿਸਾਨਾਂ ਨੇ ਇੱਥੇ ਜਿਹੜਾ ਆ ਉਹ ਅੱਜ ਆਪਣਾ ਰੋਸ ਮੁਜ਼ਾਹਰਾ ਕਰਕੇ ਕਿਸਾਨਾਂ ਦੇ ਵਿੱਚ ਕਬਜ਼ਾ ਕੀਤਾ। ਜਿੰਨੇ ਵੀ ਕਿਸਾਨ ਮੇਲੇ ਕੀਤੇ ਜਾਣਗੇ, ਹਰ ਕਿਸਾਨ ਮੇਲੇ ਤੇ ਅਸੀਂ ਆਪਣਾ ਕਬਜ਼ਾ ਕਰਕੇ ਤੇ ਕਿਸਾਨਾਂ ਨੂੰ ਜਾਗਰੂਕ ਕਰਾਂਗੇ।
ਉੱਥੇ ਜਿਹੜੇ ਸਟਾਲ ਲੱਗੇ ਸਨ ਉਹ ਖਾਲੀ ਦੇ ਖਾਲੀ ਹੀ ਰਹੇ। ਕੋਈ ਵੀ ਅਕਾਲੀ ਨੇਤਾ ਇਸ ਮੇਲੇ 'ਚ ਲੋਕਾਂ ਨੂੰ ਸੰਬੋਧਨ ਕਰਨ ਨਹੀਂ ਪਹੁੰਚਿਆ। ਇੱਥੋਂ ਤੱਕ ਕਿ ਕਿਸਾਨਾਂ ਦੇ ਇਸ ਰੋਹ ਤੋਂ ਪੰਜਾਬ ਪੁਲਿਸ ਵੀ ਕਿਨਾਰਾ ਵੱਟਦੀ ਨਜ਼ਰ ਆਈ।
ਹੈਲੋ, ਇੱਕ ਮਿੰਟ। ਇਹ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹੈਲੋ, ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਰਾਮ ਨਾਲ ਕੁਰਸੀਆਂ ਤੇ ਬੈਠੋ, ਥੱਲੇ ਬੈਠੋ। ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਥੋੜਾ ਪਿੱਛੇ ਹਟ ਜਾਓ।
ਉੱਥੇ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਗੰਨੇ ਦੀ ਫਸਲ ਦੇ ਬਕਾਏ ਛੇਤੀ ਦਿੱਤੇ ਜਾਣ ਤੇ ਬਾਕੀ ਫਸਲਾਂ ਦਾ ਮੁੱਲ ਪੰਜਾਬ ਸਰਕਾਰ ਛੇਤੀ ਤੈਅ ਕਰੇ। ਦੂਜੇ ਪਾਸੇ ਮੰਗਾਂ ਨਾ ਪੂਰੀਆਂ ਹੋਣ ਤੇ ਕਿਸਾਨਾਂ ਨੇ ਆਪਣਾ ਸੰਘਰਸ਼ ਹੋਰ ਤੇਜ਼ ਕਰਨ ਦੀ ਚੇਤਾਵਨੀ ਵੀ ਦਿੱਤੀ।
ਆਹ ਜਿਹੜਾ ਅੱਜ ਮੇਲਾ ਲਾਇਆ ਜਾ ਰਿਹਾ, ਇਹ ਸਿਰਫ ਸਰਕਾਰ ਦੀ ਫਜ਼ੂਲ ਖਰਚੀ ਆ, ਕਿਉਂਕਿ ਉੱਨੀ ਸੌ ਤਰਤਾਲੀ ਪੀ ਬੀ ਤਰਤਾਲੀ ਕਣਕ ਦੇ ਬੀਜ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਕੋਲ ਕੋਈ, ਲੁਧਿਆਣਾ ਯੂਨੀਵਰਸਿਟੀ ਕੋਲ ਕੋਈ ਵੀ ਨਵੀਂ ਵੈਰਾਈਟੀ ਨਹੀਂ ਆਈ। ਐਵੇਂ ਝੋਨੇ ਦੀਆਂ ਵੈਰਾਈਟੀਆਂ ਨੇ, ਜਿੰਨਾ ਪੰਜਾਬ 'ਚ ਝੋਨਾ ਬੀਜਿਆ ਜਾ ਰਿਹਾ, ਜਿੰਨੀ ਕਣਕ ਬੀਜੀ ਜਾ ਰਹੀ ਆ, ਸਾਰੀਆਂ ਵੈਰਾਈਟੀਆਂ ਹਰਿਆਣੇ ਦੀਆਂ, ਰਾਜਸਥਾਨ ਦੀਆਂ ਨੇ। ਗੰਨੇ ਦੀ ਵੈਰਾਈਟੀ ਜਿਹੜੀ ਸੀਓ ਜੇ ਚੌਂਹਠ ਸੀਗੀ, ਉਹ ਖਤਮ ਹੋ ਚੁੱਕੀ ਆ। ਗੰਨੇ ਦੀਆਂ ਜਿੰਨੀਆਂ ਵੈਰਾਈਟੀਆਂ ਨੇ, ਉਹ ਸਾਰੀਆਂ ਬਾਹਰ ਦੀਆਂ ਨੇ। ਇਹ ਮੇਲੇ ਦਾ ਫਾਇਦਾ ਕੀ ਆ? ਇਹ ਮੇਲਾ ਮਹਿਜ਼ ਇੱਕ ਡਰਾਮਾ ਵਾ। ਇਸ ਕਰਕੇ ਇਹ ਤਾਂ ਫਜ਼ੂਲ ਖਰਚੀ ਕਰਨ ਦੀ ਬਜਾਏ ਜ਼ਿਮੀਂਦਾਰ ਦੀ ਸਹਾਇਤਾ ਕਰਨੀ ਚਾਹੀਦੀ ਆ। ਜ਼ਿਮੀਂਦਾਰ ਬਹੁਤ ਤਰਲਾ ਮਾਰਿਆ, ਝੋਨਾ ਵਿਕ ਨਹੀਂ ਰਿਹਾ। ਜਿਹੜੀ ਬਾਸਮਤੀ ਪੰਦਰਾਂ ਸੌ ਨੌਂ ਸੀਗੀ, ਉਹ ਅੱਜ ਦੀ ਡੇਟ ਵਿੱਚ ਦੋ ਸੌ ਦਸ ਲੈ ਕੇ ਬਾਰਾਂ ਸੌ ਰੁਪਏ ਤੱਕ ਵਿਕ ਰਹੀ ਆ। ਜਿਹੜੀ ਜਿਹਦੇ ਪਾਸੇ ਸਰਕਾਰ ਦਾ ਕੋਈ ਖਿਆਲ ਨਹੀਂ ਗਾ, ਇਹਦਾ ਵੀ ਰੇਟ ਬਚਣਾ ਚਾਹੀਦਾ। ਸਰਕਾਰੀ ਤੌਰ ਤੇ ਐਮਐਸਪੀ ਦੇ ਅੰਡਰ ਲਿਆਉਣੀ ਚਾਹੀਦੀ ਆ, ਤਾਂ ਕਿ ਜ਼ਿਮੀਂਦਾਰਾਂ ਦਾ ਬਚਾਅ ਹੋ ਸਕੇ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar ਟੀਵੀ।